ਮਿਲੇ ਪ੍ਰਤੱਖ ਗੁਸਾਈਆਂ। ਉਹਨਾਂ ਨੇ ਵੀ ਉਹ ਗੁਸਾਈ ਜਿਹੜਾ ਸੀ ਪਰਮੇਸ਼ਵਰ ਹੈ, ਪ੍ਰਤੱਖ ਉਹਨਾਂ ਨੂੰ ਦਿਖ ਪਿਆ, ਮਿਲ ਗਿਆ।
ਇੱਥੇ ਵੀਰ ਜੀ ਜਿਹੜੀ ਬੁਣਨਾ ਤਣਨਾ ਨਾ, ਉਹ ਉਹਨਾਂ ਦੇ ਪੇਸ਼ੇ ਦੀ ਗੱਲ ਕੀਤੀ ਗਈ ਹੈ,
ਅੱਛਾ।
ਕਿਉਂਕਿ ਬਾਕੀਆਂ ਦੇ ਵੀ ਪੇਸ਼ੇ ਦੀ ਗੱਲ ਕੀਤੀ ਗਈ ਹੈ, ਜਿਵੇਂ ਜਿਵੇਂ ਢਵੰਤਾ, ਢੋਰ ਜਾਂ ਬੁੱਤਕਾਰੀ।
ਜੀ ਜੀ
ਬੁੱਤਕਾਰੀ ਵੀ ਕਹਿੰਦੇ ਨੇ ਵੀ ਮੁੱਠੀ ਚਾਪੀ ਨੂੰ ਕਹਿੰਦੇ ਨੇ, ਮਾਲਿਸ਼ ਨੂੰ ਕਹਿੰਦੇ ਨੇ।
ਜੀ ਜੀ
ਹੁਣ ਇੱਥੇ ਉਹ ਕਿਸ ਭਗਤੀ ਨੂੰ ਲੱਗਾ ਕਿ ਉਹਨੂੰ ਪ੍ਰਤੱਖ ਗੁਸਾਈਆਂ ਲੱਗੇ ਮਿਲੇ ਤੇ ਉਹ ਵਡਭਾਗਾ ਹੋਇਆ।
ਹਾਂ, ਇਹ ਸ਼ਬਦ ਚ ਨਾ ਉਹਨਾਂ ਦੇ ਹਿੰਟ ਦਿੱਤੇ ਨੇ ਖਾਲੀ, ਜਿਸ ਤਰ੍ਹਾਂ ਨਾਮਦੇਵ ਜੀ ਦੇ ਸੁਣੇ ਗਏ, ਛੋਟੇ ਤੋਂ ਵੱਡੇ ਹੋ ਗਏ, ਜਿਹੜੀ ਵੀ ਵਿਧੀ ਅਪਣਾਈ, ਹਾਲੇ ਵਿਧੀ ਨਹੀਂ ਦੱਸੀ। ਜੇ ਮੰਨ ਲਓ ਖਾਲੀ ਖੇਤੀ ਕਰਦੇ ਰਹੇ, ਉਹ ਵਿਧੀ ਸਾਧ ਸੰਗ ਨਹੀਂ
ਉਸ ਗਿਆਨ ਵੀਰ ਜੀ, ਪਰ ਉਸ ਗਿਆਨ ਬਾਰੇ ਇੱਥੇ ਕਿੱਥੇ ਲਿਖਿਆ ਹੈ, ਮੈਨੂੰ ਉਹ ਵੀ ਦੱਸੋ ਫਿਰ।
ਖੋਲਿਆ ਨਹੀਂ ਗਿਆ, ਇਹਦੇ ਚੋਂ ਖੋਲਿਆ ਨਹੀਂ ਗਿਆ, ਪਰ ਇਹ ਦੱਸਿਆ ਗਿਆ ਜਿਸ ਤਰੀਕੇ ਨਾਲ, ਜਿਸ ਤਰੀਕੇ ਨਾਲ,
ਇਹੀ ਤੇ ਜੀ, ਇਹੀ ਤੇ ਮੈਂ ਕਹਿ ਰਹੀ ਹਾਂ।
ਕਿਉਂਕਿ ਸਾਰਾ ਕੁਝ ਇਹ ਸਮਝ ਲਓ ਇੱਕ ਤਰੀਕੇ ਦੇ ਉਸ ਗੱਲ ਦੇ ਨੂੰ ਕਲੈਰੀਫਿਕੇਸ਼ਨ ਹੈ, ਜਿਹੜੇ ਕਰਮ ਕਾਂਡਾਂ ਦੇ ਦੁਆਰਾ ਰੱਬ ਨੂੰ ਖੁਸ਼ ਕਰਕੇ, ਪੂਜਾ ਕਰਕੇ, ਅਰਚਨਾ ਕਰਕੇ, ਚਿਲੀਏ ਕਰਕੇ ਪ੍ਰਾਪਤ ਕਰਨਾ ਚਾਹੁੰਦੇ ਨੇ। ਹਾਂਜੀ, ਜ਼ੂਮ ਮੀਟਿੰਗ 'ਚ ਆਏ ਹੋਏ ਸਾਰੇ ਭੈਣਾਂ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ welcome ਹੈ।
ਫਤਿਹ ਜੀ।
ਤੇ ਅੱਜ ਦਾ ਜੋ ਸ਼ਬਦ ਹੈ, ਜਿਸ ਤਰ੍ਹਾਂ ਕਿ ਅਸੀਂ ਕੱਲ ਭਗਤ ਧੰਨਾ ਜੀ ਦਾ ਸ਼ਬਦ ਸ਼ੁਰੂ ਕੀਤਾ ਸੀ, ਅੱਜ ਉਸ ਤੋਂ ਅਗਲਾ ਸ਼ਬਦ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚਾਰ ਸੌ ਸਤਾਸੀ ਨੰਬਰ ਅੰਕ ਤੇ ਹੈ, ਉਹਦੇ ਵਿਚਾਰ ਸਾਂਝੀ ਕਰਾਂਗੇ। ਸ਼ਬਦ ਹੈਗਾ ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ। ਇਹ ਸ਼ਬਦ ਜੇ ਕਿਸੇ ਵੀ ਵੀਰ ਜੀ ਭੈਣ ਨੇ ਕਰਨਾ ਹੋਵੇ ਤਾਂ ਦੱਸ ਦੇਣ ਪਲੀਜ਼, ਜੇ ਤੁਹਾਡੇ ਵਿੱਚੋਂ ਕਿਸੇ ਨੇ ਕਰਨਾ ਹੋਵੇ, ਨਹੀਂ ਤਾਂ ਫਿਰ ਮੈਂ ਸ਼ੁਰੂ ਕਰ ਦੇਣਾ।
ਕਰੋ ਵੀਰ ਜੀ, ਤੁਸੀਂ ਕਰੋ।
ਠੀਕ ਹੈ ਜੀ,
ਅਹ ਵੀਰ ਜੀ, ਮੈਂ ਇੱਕ ਰਿਕੁਐਸਟ ਵੀ ਕਰਦਾ, ਜੇ ਤੁਸੀਂ ਮੇਰੀ ਆਵਾਜ਼ ਸੁਣ ਰਹੇ ਹੋ ਤਾਂ ਅਹ ਇੱਕ ਵਾਰੀ ਸ਼ਬਦ ਨਾ ਪੂਰਾ ਪਹਿਲੇ ਰੀਡ ਆਊਟ ਕਰ ਦਿਓ ਤੇ ਥੋੜਾ ਜਿਹਾ ਸਾਡੇ ਵਾਸਤੇ ਸੌਖਾ ਹੋ ਜਾਏਗਾ। ਇੱਕ ਵਾਰੀ ਰੀਡ ਆਊਟ ਕਰ ਦਿਓ, ਫਿਰ ਉਹਦੀ ਆਪਾਂ ਜਿਹੜੀ ਐਕਸਪਲੇਨੇਸ਼ਨ ਹੈ ਉਹ ਇੱਕ ਲਹਿਜਾ ਜਿਹੜਾ ਆਪਾਂ ਬਣਾਉਂਦੇ ਆ, ਲਹਿਜੇ ਦੇ ਵਿੱਚ ਆ ਜਾਏਗਾ ਜੀ ਬੋਲਣ ਨਾਲ, ਕਿਉਂਕਿ ਅ- ਅੱਧੀ ਸੰਗਤ ਨੂੰ ਤਾਂ ਸ਼ਬਦ ਠਹਿਰਾਓ ਬੋਲਣਾ ਵੀ ਨਹੀਂ ਆ ਰਿਹਾ, ਤੇ ਨਾਲ ਚੈੱਕ ਹੋ ਜਾਏਗਾ ਵੀ ਜਿਹੜੇ ਠਹਿਰਾਓ ਅਸੀਂ ਲਗਾਏ ਨੇ ਉਹ ਠੀਕ ਨੇ ਜਾਂ ਕਿਤੇ ਕੋਈ ਤਬਦੀਲੀ ਦੀ ਜ਼ਰੂਰਤ ਹੈ।
ਠੀਕ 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 ਹੈ ਜੀ।
ਜੀ ਵੀਰ ਜੀ।
ਹਾਂਜੀ, ਇੱਕ ਸੈਕਿੰਡ, ਮੈਂ ਇਧਰੋਂ ਆਫ ਕਰਕੇ ਉਧਰ। ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਸ਼ਬਦ ਭਗਤ ਧੰਨਾ ਜੀ ਦਾ ਸ਼ਬਦ ਹੈ। ਤਿੰਨ ਸ਼ਬਦ ਨੇ, ਜਿਨ੍ਹਾਂ ਚੋਂ ਦੂਜਾ ਸ਼ਬਦ ਹੈ ਜਿਹਦਾ ਸਿਰਲੇਖ ਮਹਿਲਾ ਪੰਜਵਾਂ ਲਿਖਿਆ ਹੈ।
ਸ਼ਬਦ ਹੈਗਾ ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਨਾ, ਬੁਨਨਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਧੁਵੰਤਾ ਢੋਰ ਨੀਕ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰਬ੍ਰਹਮ ਭਗਤਾ ਮੈਂ ਗਣਿਆ। ਥੱਲੇ ਪੇਜ ਉੱਤੇ ਕਰੋਗੇ ਵੀਰ ਜੀ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਹ ਸ਼ਬਦ ਹੈ ਅੱਜ ਦਾ ਜੀ। ਹੁਣ ਇਹਦੇ ਵਿਚਾਰ ਨਾਮਦੇਵ ਜੀ ਦੇ ਬਾਰੇ ਦੱਸਿਆ ਜਾ ਰਿਹਾ ਹੈ। ਕਹਿੰਦੇ ਨੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਮਨ ਲੀਨ ਹੋ ਗਿਆ ਨਾਮਦੇਵ ਜੀ ਦਾ। ਉਹਨਾਂ ਨੇ ਗੋਬਿੰਦ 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 ਦੀ ਸੰਗਤ ਕਰ ਲਈ, ਗੋਬਿੰਦ ਦਾ ਸੰਗ ਕਰ ਲਿਆ, ਭਾਉ ਗੋਬਿੰਦ ਉਹਨਾਂ ਨੂੰ ਸਭ ਪਾਸੇ ਦੇਖਣ ਲੱਗ ਪਿਆ, ਉਹਦੇ ਚ ਲੀਨ ਹੋ ਗਏ। ਇਹ ਉਹਨਾਂ ਦੀ ਅਵਸਥਾ ਦੱਸੀ ਜਾ ਰਹੀ ਹੈ ਨਾਮਦੇਵ ਜੀ ਦੀ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਉਹਨਾਂ ਦਾ ਮਨ ਲੀਨ ਹੋ ਗਿਆ। ਉਹਦੇ ਨਾਲ ਆੜ ਦਾਮ ਕੋ ਛੀਪਰੋ, ਜਿਹੜਾ ਛਾਪੇ ਚਲਾਉਂਦਾ ਸੀ, ਪ੍ਰਿੰਟਿੰਗ ਦਾ ਕੰਮ ਕਰਦਾ ਸੀ, ਲੋਕ ਉੱਚੀ ਜਾਤ ਵਾਲੇ ਇਹਨਾਂ ਨੂੰ ਨੀਚ ਸਮਝਦੇ ਸੀ, ਉਹਨਾਂ ਦੀ ਕੀਮਤ ਆਠ ਦਾਮ, ਆਠ ਦਾਮ ਦਾ ਮਤਲਬ ਸਮਾਜ ਵਿੱਚ ਕੋਈ ਉਹਦੀ ਵੈਲਿਊ ਨਹੀਂ ਸਮਝੀ ਜਾਂਦੀ ਸੀ। ਹੋਏ ਉਹ ਲੱਖ ਹੀ ਨਾ, ਉਹਦੀ ਕੀਮਤ ਨੂੰ ਲੱਖਾਂ ਦੀ ਹੋ ਗਈ। ਉਹ ਕਿਸ ਤਰ੍ਹਾਂ ਹੋਈ? ਜਦੋਂ ਉਹ ਗੋਬਿੰਦ ਦੇ ਨਾਲ ਲੀਨ ਹੋ ਗਏ, ਭਾਵ ਉਹਨਾਂ ਨੂੰ ਸਾਰੇ ਪਾਸੇ ਗੋਬਿੰਦ ਦਿਖਣ ਲੱਗ ਪਿਆ, ਉਹਨਾਂ ਦੀ ਮਾਨਸਿਕ ਅਵਸਥਾ ਇਸ ਤਰ੍ਹਾਂ ਦੀ ਉੱਚੀ ਹੋ ਗਈ। ਹੁਣ ਕਬੀਰ ਜੀ ਬਾਰੇ ਕਹਿੰਦੇ ਹਨ ਰਹਾਉ ਤੋਂ ਬਾਅਦ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਹੁਣ ਬੁਣਨਾ ਤਨਨਾ ਤਿਆਗ ਕੇ, ਜੇ ਅਸੀਂ ਇਹਨੂੰ ਬੁਣਨਾ ਤਨਨੇ ਨੂੰ ਉਸੇ ਤਰ੍ਹਾਂ ਲੈ ਕੇ ਉਹਨਾਂ ਨੇ ਬੁਣਨਾ ਤਨਨਾ ਖੱਡੀ ਛੱਡ ਦਿੱਤੀ ਸੀ ਤੇ ਗੁਰਮਤਿ ਗੁਰਮਤਿ ਤੋਂ ਉਲਟ ਗੱਲ ਹੋ ਜਾਏਗੀ। ਹੁਣ ਇੱਥੇ ਬੁਣਨਾ ਤਨਨਾ ਕੀ ਹੈ? ਕਹਿੰਦਾ ਜਿਹੜਾ ਉਹਨਾਂ ਨੇ ਤਾਣਾ ਬਾਣਾ ਬੁਣਦਾ ਸੀ, ਉਹਨਾਂ ਦੀ ਵਿਚਾਰ ਹਮੇਸ਼ਾ ਤਾਣੇ ਬਾਣੇ 'ਚ ਉਲਝੇ ਰਹਿੰਦੇ ਸੀ, ਉਹ ਉਲਝਣ ਛੱਡ ਦਿੱਤੀ ਉਹਨਾਂ ਨੇ, ਛੁੱਟ ਗਈ ਉਹਨਾਂ ਦੀ। ਉਹਨਾਂ ਦੀ ਪ੍ਰੀਤ ਚਰਨ ਕਬੀਰਾ, ਉਹਨਾਂ ਦੀ ਪ੍ਰੀਤ ਹੋ ਗਈ ਗੁਰੂ ਚਰਨਾਂ ਦੇ ਵਿੱਚ, ਗੁਰੂ ਦੇ ਸ਼ਬਦ ਦੇ ਨਾਲ। ਜਦੋਂ ਗੁਰੂ ਦੇ ਸ਼ਬਦ ਨਾਲ ਉਹਨਾਂ ਦੀ ਪ੍ਰੀਤ ਹੋਈ, ਉਹਨਾਂ ਦੇ ਮਨ ਨੇ ਬੁਣਨਾ ਤਨਨਾ ਛੱਡਤਾ। ਜਿਹੜਾ ਨੀਚ ਜੁਲਾ ਕੁਲ ਜੁਲਾਹਰਾ ਸੀ, ਇਹ ਜੁਲਾਹੇ ਦਾ ਕੰਮ ਕਰਦੇ ਸੀ, ਖੱਡੀ ਬੁਣਦੇ ਸੀ, ਲੋਕ ਇਹਨਾਂ ਨੂੰ ਨੀਚ ਜਾਤ ਕਹਿੰਦੇ ਸੀ, ਨੀਚ ਕੁਲ ਵਾਲਾ ਕਹਿੰਦੇ ਸੀ। ਹੁਣ ਦੇਖੋ ਉਹਨਾਂ ਦੀ ਵੀ ਕੀਮਤ ਸਾਡੇ ਸਾਹਮਣੇ ਦੱਸ ਕੇ, ਨੀਚ ਕੁਲਾ ਜੁਲਾਹਰਾ, ਜਿਹੜੇ ਨੀਚ ਕੁਲ ਚ ਪੈਦਾ ਹੋਇਆ ਜੁਲਾਹਰਾ ਸੀ, ਭਇਓ ਗੁਣੀ ਗਹੀਰਾ, ਉਹ ਗੁਣਾਂ ਦਾ ਖਜ਼ਾਨਾ ਬਣ ਗਿਆ, ਗੁਣਵਾਨ ਹੋ ਗਿਆ।
ਕਿਸ ਤਰ੍ਹਾਂ? ਪ੍ਰੀਤ ਚਰਨ ਕਰਕੇ, ਗੁਰੂ ਚਰਨਾਂ ਦੇ ਨਾਲ ਪ੍ਰੀਤ ਕਰਕੇ, ਗੁਰੂ ਦੀ ਗੱਲ ਗੱਲ ਸੁਣ ਕੇ, ਗਿਆਨ ਲੈ ਕੇ। ਹੁਣ ਤੀਸਰਾ ਉਦਾਹਰਨ ਦਿੰਦੇ ਹਨ, ਰਵਿਦਾਸ ਢੋਵੰਤਾ ਢੋਰ ਨੀਤ। ਹੁਣ ਰਵਿਦਾਸ ਜੀ ਮਰੇ ਹੋਏ ਜਾਨਵਰਾਂ ਦੀ ਚਮੜੀ ਉਤਾਰਦੇ ਸੀ। ਢੋਰ ਕਹਿੰਦੇ ਜਾਨਵਰਾਂ ਨੂੰ। ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਉਹਨੇ ਵੀ ਮਾਇਆ ਦਾ ਤਿਆਗ, ਮਾਇਆ ਦਾ ਮਤਲਬ ਸੀ ਲੋਭ ਦਾ ਤਿਆਗ ਦਿੱਤਾ, ਭਰਮ ਦਾ ਤਿਆਗ ਹੋ ਗਿਆ, ਵਿਕਾਰਾਂ ਦਾ ਤਿਆਗ ਹੋ ਜਾਣਾ। ਉਹਦੇ ਨਾਲ ਕੀ ਹੋਇਆ? ਪ੍ਰਗਟ ਹੁਆ ਸਾਧ ਸੰਗ। ਇਹ ਕਿਸ ਤਰ੍ਹਾਂ ਹੋਇਆ? ਮਾਇਆ ਦਾ ਤਿਆਗ ਕਿੱਦਾਂ ਹੋ ਗਿਆ ਉਹਨਾਂ ਕੋਲ? ਕਹਿੰਦੇ ਪ੍ਰਗਟ ਹੁਆ ਸਾਧ ਸੰਗ। ਇਸ ਤਰੀਕੇ ਸਾਧ ਦੀ ਸੰਗਤ ਕਰਕੇ, ਸਦੇ ਹੋਏ ਮਨ ਦੇ ਨਾਲ ਸੰਗਤ ਕਰਕੇ, ਸਦੇ ਹੋਏ ਗੁਣਵਾਨ ਗੁਰ ਸਤਿਗੁਰਾਂ ਨਾਲ ਸੰਗਤ ਕਰਕੇ ਪ੍ਰਗਟ ਹੋ ਗਿਆ, ਪਾਉ ਦੁਨੀਆ ਦੇ ਸਾਹਮਣੇ ਪ੍ਰਗਟ ਹੋ ਗਿਆ ਵੀ ਇਹ ਤੇ ਗਿਆਨੀ, ਹਰ ਦਰਸ਼ਨ ਪਾਇਆ, ਕਿਉਂਕਿ ਉਹਨਾਂ ਨੇ ਹਰੀ ਦਾ ਦਰਸ਼ਨ ਪਾ ਲਿਆ। ਹਰ ਜੋ ਸੱਚ ਹੈ, ਹਰ ਜੋ ਸੱਚ ਦਾ ਗਿਆਨ ਹੈ, ਜੋ ਸੱਚ ਹੈ ਕੁਦਰਤ ਦੇ ਵਿੱਚ, ਉਹ ਸਾਰਾ ਉਹਨਾਂ ਨੂੰ ਸਮਝ ਆ ਗਿਆ। ਇਸ ਕਰਕੇ ਉਹ ਪ੍ਰਗਟ ਹੋਏ, ਉਹਨਾਂ ਦੀ ਵੈਲਿਊ ਬਣ ਗਈ। ਫਿਰ ਅੱਗੇ ਕਹਿੰਦੇ ਨੇ ਸੈਣ ਨਾਈ। ਹੁਣ ਨਾਈ ਵੀ ਛੋਟੀ ਜਾਤ ਗਿਣੀ ਜਾਂਦੀ ਸੀ। ਬੁਤਕਾਰੀਆ, ਬੁਤਕਾਰੀਆ ਦਾ ਮਤਲਬ ਸੀ ਬੁੱਤਪਰਸਤ ਕਹਿੰਦੇ ਨੇ, ਪਰ ਇਹਨਾਂ ਨੇ ਸੀ ਵਾਲ ਕੱਟ ਕੇ ਲੋਕਾਂ ਨੂੰ ਸ਼ਕਲਾਂ ਦੇਣ ਵਾਲਾ। ਸੈਣ ਨਾਈ ਬੁਤਕਾਰੀਆ, ਉਹ ਘਰ ਘਰ ਸੁਣਿਆ, ਉਹ ਘਰ ਘਰ ਦੇ ਵਿੱਚ ਹੁਣ ਪ੍ਰਚਲਿਤ ਹੋ ਗਿਆ, ਸੁਣਿਆ ਗਿਆ ਵੀ ਸੈਣ ਨਾਈ ਵੀ ਕੋਈ ਹੈਗਾ। ਕਿਉਂ ਉਹਦੀ ਇੰਨੀ ਮਾਨਤਾ ਹੋ ਗਈ? ਕਹਿੰਦੇ ਹਿਰਦੈ ਵਸਿਆ ਪਾਰ ਬ੍ਰਹਮ। ਉਹਦੇ ਹਿਰਦੇ ਦੇ ਵਿੱਚ, ਸੈਣ ਨਾਈ ਦੇ ਹਿਰਦੇ ਵਿੱਚ ਪਾਰ ਬ੍ਰਹਮ, ਉਹ ਗਿਆਨ ਜਿਹੜਾ ਮਾਇਆ ਤੋਂ ਰਹਿਤ ਹੈ, ਜਿਹੜਾ ਮਾਇਆ ਤੋਂ ਨਿਰੰਜਨ ਹੈ, ਉਹ ਗਿਆਨ ਉਹਨਾਂ ਦੇ ਹਿਰਦੇ 'ਚ ਵਸ ਗਿਆ ਤੇ ਉਹਦੇ ਨਾਲ ਕੀ ਭਗਤਾਂ ਮਹਿ ਗਣਿਆ, ਉਹਨਾਂ ਦੀ ਗਿਣਤੀ ਵੀ ਭਗਤਾਂ ਦੇ ਵਿੱਚ ਹੋਣ ਲੱਗ ਪਈ। ਇਹ ਉਹਨੂੰ ਐਗਜ਼ਾਮਪਲ ਦਿੱਤੇ ਗੁਰੂ ਸਾਹਿਬ ਨੇ, ਸੈਣ ਨਾਈ ਦਾ, ਰਵਿਦਾਸ ਜੀ ਦਾ ਤੇ ਕਬੀਰ ਜੀ ਦਾ ਤੇ ਨਾਮਦੇਵ ਜੀ ਦਾ। ਹੁਣ ਧੰਨਾ ਜੀ ਦੇ ਕੀ ਕਹਿ ਰਹੇ ਨੇ? ਕਹਿੰਦੇ ਇਹ ਵਿਧ ਸੁਣ ਕੇ ਜਾਟ ਰੋ। ਹੁਣ ਧੰਨਾ ਜੀ ਜਿਹੜੇ ਪੇਸ਼ੇ ਤੋਂ ਜੱਟ ਸੀ, ਉਹਨਾਂ ਨੇ ਇਹ ਜਦੋਂ ਵਿਧੀ ਸੁਣੀ ਕਿ ਕਿਸ ਤਰੀਕੇ ਦੇ ਨਾਲ ਸੈਣ ਨਾਈ ਨੇ, ਕਬੀਰ ਜੀ ਨੇ, ਰਵਿਦਾਸ ਜੀ ਨੇ, ਨਾਮਦੇਵ ਜੀ ਨੇ ਇਸ ਤਰ੍ਹਾਂ ਖਿਆਤੀ ਪ੍ਰਾਪਤ ਕੀਤੀ, ਸੱਚ ਨੂੰ ਪ੍ਰਾਪਤ ਹੋਵੇ, ਉੱਠ ਭਗਤੀ ਲਾਗਾ। ਉਹਨਾਂ ਨੇ ਵੀ ਉਹੀ ਵਿਧੀ ਸ਼ੁਰੂ ਕਰਤੀ ਜੋ ਇਹਨਾਂ ਚਾਰੋਂ ਭਗਤਾਂ ਦੇ ਉੱਤੇ ਐਗਜ਼ਾਮਪਲ ਦਿੱਤੀ ਗਈ ਹੈ, ਉੱਠ ਭਗਤੀ ਲਾਗਾ। ਉਹਦੇ ਨਾਲ ਫਿਰ ਕੀ ਹੋਇਆ ਭਗਤ ਧੰਨਾ ਜੀ ਦਾ? ਮਿਲੇ ਪ੍ਰਤੱਖ ਗੁਸਾਈਆਂ। ਉਹਨਾਂ ਨੇ ਵੀ ਉਹ ਗੁਸਾਈ ਜਿਹੜਾ ਸੀ ਪਰਮੇਸ਼ਵਰ ਹੈ, ਪ੍ਰਤੱਖ ਉਹਨਾਂ ਨੂੰ ਦਿਖ ਪਿਆ, ਮਿਲ ਗਿਆ। ਹੁਣ ਮਿਲ ਗਿਆ ਦਾ ਮਤਲਬ ਉਹਦੇ ਦਰਸ਼ਨ ਹੋ ਗਏ। ਦਰਸ਼ਨ ਦਾ ਮਤਲਬ ਉਹ ਸੱਚ ਦੀ ਅਵਸਥਾ ਨੂੰ ਪ੍ਰਾਪਤ ਹੋ ਜਾਣਾ, ਜਿਸ ਦੀ ਭਗਤੀ ਕਰ ਰਹੇ ਨੇ, ਜਿਸ ਹਰੀ ਦੀ ਭਗਤੀ ਕਰ ਰਹੇ ਸੀ, ਬਿਲਕੁਲ ਉਹਦੇ ਵਰਗੇ ਹੋ ਗਏ। ਹਰੀਜਨ ਤੇ ਹਰ ਦੋ ਏਕ ਹੈ, ਦੋਨੋਂ ਇੱਕ ਹੋ ਗਏ। ਧੰਨਾ ਵਡਭਾਗਾ, ਇਸ ਤਰੀਕੇ ਦਾ ਧੰਨਾ ਜਿਹੜਾ ਆਪਣੇ ਵਡਭਾਗ ਦੇ ਬਾਰੇ ਦੱਸਿਆ ਜਾ ਰਿਹਾ ਕਿ ਧੰਨਾ ਕਿੰਨਾ ਵਡਭਾਗਾ ਸੀ, ਉਹਨੂੰ ਇਹ ਵਿਧੀ ਮਿਲ ਗਈ। ਇਹ ਜੱਟ ਨੇ ਵੀ ਉਹ ਵਿਧੀ ਅਪਣਾ ਲਈ ਜਿਹੜੀ ਸੈਣ ਨਾਈ ਨੇ ਅਪਣਾਈ ਸੀ, ਕਬੀਰ ਜੀ ਨੇ ਅਪਣਾਈ ਸੀ, ਰਵਿਦਾਸ ਜੀ ਨੇ ਅਪਣਾਈ ਸੀ ਤੇ ਨਾਮਦੇਵ ਜੀ ਨੇ ਅਪਣਾਈ ਸੀ। ਜੀ ਵੀਰ ਜੀ।
ਹਾਂਜੀ, ਕਿਸੇ ਭੈਣ ਦਾ ਵੀਰ ਦਾ ਕੋਈ ਸਵਾਲ ਹੋਵੇ ਇੱਥੇ ਜੀ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਵੀਰ ਜੀ ਤੁਸੀਂ ਬੁਣਨਾ ਤਣਨਾ ਦੀ ਗੱਲ ਕੀਤੀ ਹੈ
ਜੀ,
ਉਹ ਤੁਸੀਂ ਮਨ ਦੇ ਬੁਣਨਾ ਤਣਨਾ ਦੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਇੱਥੇ ਵੀਰ ਜੀ ਜਿਹੜੀ ਬੁਣਨਾ ਤਣਨਾ ਨਾ, ਉਹ ਉਹਨਾਂ ਦੇ ਪੇਸ਼ੇ ਦੀ ਗੱਲ ਕੀਤੀ ਗਈ ਹੈ,
ਅੱਛਾ।
ਕਿਉਂਕਿ ਬਾਕੀਆਂ ਦੇ ਵੀ ਪੇਸ਼ੇ ਦੀ ਗੱਲ ਕੀਤੀ ਗਈ ਹੈ, ਜਿਵੇਂ ਜਿਵੇਂ ਢਵੰਤਾ ਢੋਰ ਜਾਂ ਬੁੱਤਕਾਰੀ, ਬੁੱਤਕਾਰੀ ਵੀ ਕਹਿੰਦੇ ਨੇ ਵੀ ਮੁੱਠੀ ਚਾਪੀ ਨੂੰ ਕਹਿੰਦੇ ਨੇ, ਮਾਲਿਸ਼ ਨੂੰ ਕਹਿੰਦੇ ਨੇ।
ਜੀ ਜੀ।
ਇਹ ਇਹਨਾਂ ਦੇ ਸਾਰੇ ਪੇਸ਼ੇ ਨੇ।
ਹੂੰ ਹੂੰ ਹੂੰ
ਗੁਰੂ ਸਾਹਿਬ ਦਾ ਪੇਸ਼ਾ ਹੈ ਬੁਣਨਾ ਤਣਨਾ, ਲੇਕਿਨ ਤਿਆਗ ਕਿਹਾ ਹੈ ਨਾ, ਉੱਥੇ ਪ੍ਰੈਫਰੈਂਸ ਦਿੱਤੀ ਹੈ ਪ੍ਰੀਤ ਨੂੰ,
ਹੂੰ। ਅੱਛਾ।
ਕਿਉਂਕਿ ਗੁਰਮਤ ਵਿੱਚ ਕੰਮ ਛੱਡ ਕੇ ਅਹ, ਮਤਲਬ ਆਪਣਾ ਕੀ ਕਹਿੰਦੇ, ਇਸ ਰਸਤੇ ਚੱਲਣਾ ਦੀ ਮਨਾਹੀ ਹੈ, ਖੰਡਨ ਕਰ ਰਹੇ ਨੇ।
ਹੂੰ
ਆਪਣੇ ਪੇਸ਼ੇ ਦੇ ਨਾਲ ਸ਼ਰਮ ਕਰਦਾ ਹੋਇਆ, ਮਿਹਨਤ ਕਰਦਿਆਂ ਹੋਇਆ ਹੀ ਪਰਮਾਤਮਾ ਨੂੰ ਪਾਉਣਾ। ਇੱਥੇ ਤਿਆਗਣ ਤੋਂ ਪ੍ਰੈਫਰੈਂਸ ਦੀ ਗੱਲ ਕਰ ਰਹੇ ਨੇ, ਜਦ ਕਿ ਸੰਸਾਰੀ ਲੋਕ ਜਿਹੜਾ ਹੁੰਦਾ ਹੈ ਉਹ ਮਤਲਬ ਪ੍ਰੈਫਰੈਂਸ ਦਿੰਦਾ ਆਪਣੇ ਕੰਮਕਾਰ ਨੂੰ, ਪੈਸੇ ਨੂੰ।
ਹੂੰ ਹੂੰ ਹੂੰ।
ਇੱਥੇ ਬੁਣਨਾ ਤਣਨਾ ਉਹ ਉਹਨਾਂ ਦਾ ਕੰਮ ਹੈ, ਪੇਸ਼ਾ ਹੈ, ਉਹ ਕਰ ਰਹੇ ਨੇ। ਤਿਆਗ ਕੇ ਮਤਲਬ ਹੁਣ ਉਹਨਾਂ ਨੇ ਪ੍ਰੈਫਰੈਂਸ ਜਿਹੜੀ ਹੈ ਉਹ ਆਪਣੇ ਕੰਮ ਨਾਲੋਂ ਪ੍ਰੀਤ ਨੂੰ ਦੇ ਦਿੱਤੀ, ਮੈਨੂੰ ਐਂ ਲੱਗਦਾ।
ਅ, ਠੀਕ ਹੈ, ਕਹਿ ਸਕਦੇ ਹੋ ਮੈਂ, ਕਿਉਂਕਿ ਇਹ ਵਿਚਾਰ ਅੰਦਰ ਆਉਂਦਾ ਹੈ ਨਾ, ਫਿਰ ਬੁਣਨਾ ਤਣਨਾ ਤਾਂ ਉਹਨੇ ਛੱਡਿਆ ਤੇ ਹੈ ਨਹੀਂ ਸੀ। ਤੇ ਛੱਡਿਆ ਨਹੀਂ ਸੀ ਤੇ ਫਿਰ ਤਿਆਗਣ ਦਾ ਅਰਥ ਜੇ ਅਸੀਂ ਕਹਿ ਦਿੰਦੇ ਹਾਂ ਬੰਨਣਾ ਤੁੰਨਾ, ਅਹ, ਕੀ ਕਹਿੰਦੇ ਨੇ ਦਿਮਾਗ 'ਚ ਬੁਣਨਾ ਤਣਨਾ ਛੱਡ ਦਿੱਤਾ ਸੀ, ਤੇ ਫਿਰ ਗ- ਅਰਥ ਗਲਤ ਹੋ ਜਾਣਗੇ, ਹੈ ਨਾ?
ਹਾਂ, ਉਹ ਤੇ ਛੱਡਿਆ ਨਾ।
ਕਿਉਂਕਿ ਗੁਰਮਤਿ, ਹਾਂ
ਹਾਂ, ਬੁਣਨਾ ਬੁਣਨਾ ਤਣਨਾ ਨਹੀਂ ਛੱਡਿਆ, ਕਿਉਂਕਿ ਜਿਵੇਂ ਅੱਗੇ ਰਵਿਦਾਸ ਜੀ ਦੇ ਢੁਅੰਤਾ ਢੋਰ ਨੇ ਤਿੰਨ ਤਿਆਗੀ ਮਾਇਆ, ਹੁਣ ਮਾਇਆ ਤਿਆਗੀ ਹੈ, ਬਾਕੀ ਕੰਮ ਕਾਰ ਤੇ ਕੀਤੇ ਨੇ ਨਾ, ਤੇ ਕੰਮ ਕਾਰ ਤੇ ਹੁਣ ਇਸੇ ਤਰ੍ਹਾਂ ਹੀ ਹੋਣੇ ਨਾ ਸੰਸਾਰੀ।
ਹਾਂ, ਉਹ ਅੱਗੇ ਕਲੈਰੀਫਿਕੇਸ਼ਨ ਤੇ ਜਿਸ ਤਰ੍ਹਾਂ ਹੈਗੀ ਕਲੀਅਰ ਹੈ। ਇੱਥੇ ਮੈਨੂੰ ਤਾਂ ਹੀ ਮੈਂ ਬੁਣਨਾ ਤਣਨੇ ਨੂੰ ਮਨ ਦਾ ਬਣ- ਤਾਣਾ ਬਾਣਾ ਕਿਹਾ ਸੀ, ਕਿਉਂਕਿ ਇਹ ਜੇ ਮੈਂ ਇਹ ਕਹਿ ਇਹਦੇ ਅਰਥ ਲਾਉਂਦੇ ਹਾਂ ਅਸੀਂ ਕਿ ਬੁਣਨਾ ਤਣਨਾ ਉਹਨਾਂ ਨੇ ਛੱਡ ਦਿੱਤਾ ਸੀ, ਤੇ ਫਿਰ ਗਲਤ ਹੋ ਜਾਏਗਾ ਨਾ, ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਹੋ, ਉਹ ਫਿਰ ਗਲਤ ਹੋ ਜਾਏਗਾ।
ਹਾਂਜੀ ਹਾਂਜੀ।
ਪਰ ਪਰ ਲਿਖਿਆ ਇਸੇ ਤਰ੍ਹਾਂ ਹੀ ਹੈ ਨਾ, ਇਸ ਕਰਕੇ ਉਸ ਅਰਥਾਂ ਨੂੰ ਉਸ ਤਰੀਕੇ ਨਾਲ ਕਰਨਾ ਪਿਆ। ਬਾਕੀ ਹੋਰ ਕੋਈ ਵੀਰ ਭੈਣ ਨੂੰ ਹੋਰ ਕਲੀਅਰ ਗੱਲ ਆਉਂਦੀ ਹੋਵੇ ਦੱਸਣ, ਤਾਂ ਕਿ ਹੋਰ ਸਪਸ਼ਟ ਹੋ ਜਾਏ। ਹਾਂਜੀ, ਕੋਈ ਭੈਣ ਜੀ, ਕੋਈ ਵੀਰ ਜੀ।
ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ।
ਜੀ ਜੀ।
ਜਿਵੇਂ ਹੁਣ ਰਹਿਣਾ ਦੱਸਿਆ ਚਾਵਲਾ ਹੋਵੇ ਕਿ ਬੁੱਤਕਾਰੀਆ ਹੁੰਦਾ ਮੁੱਠੀ ਚਾਪੀ ਕਰਨੀ,
ਹਾਂ।
ਤੇ ਉਹਨਾਂ ਨੂੰ ਘਰ ਘਰ ਦੇ ਵਿੱਚ ਬੁਲਾਇਆ ਜਾਂਦਾ ਸੀ।
ਅੱਛਾ।
ਘਰ ਘਰ ਜਾ ਕੇ ਉਹ ਮੁੱਠੀ ਚਾਪੀ ਕਰਦੇ ਸੀ ਲੋਕਾਂ ਦੇ, ਮਾਲਸ਼ ਕਰਨੀ ਜਾਂ ਹੋਰ ਵੀ ਜੋ ਵੀ ਕੰਮ ਕਰਨੇ, ਛੋਟੇ ਮੋਟੇ ਕੰਮ।
ਹੂੰ ਹੂੰ।
ਬੁੱਤਕਾਰੀਆਂ ਦੇ ਬੁੱਤੀਆਂ,
ਵੈਸੇ ਵਿੱਚ
ਬੁੱਤੀਆਂ ਕਹਿੰਦੇ।
ਬੁੱਤਕਾਰੀਆ ਦਾ ਮਤਲਬ ਮੈਨੂੰ ਲੱਗਦਾ ਸਵਾਰਨਾ।
ਹਾਂ, ਲੋਕਾਂ ਛੋਟੇ ਮੋਟੇ ਕੰਮ ਸਵਾਰਨੇ, ਛੋਟੇ ਛੋਟੇ ਕੰਮ, ਬੜੇ ਕੰਮ ਨਹੀਂ ਹੁੰਦੇ, ਛੋਟੇ ਛੋਟੇ ਕੰਮ, ਮਾੜੇ ਮੋਟੇ ਕੰਮ, ਛੋਟੇ ਕੰਮ ਉਹ ਕਰਦਾ ਸੀਗਾ ਜਾ ਕੇ ਘਰ ਘਰ ਜਾ ਕੇ।
ਅੱਛਾ।
ਹਾਂ, ਬੁ- ਬੁੱਤੀਆਂ ਕਹਿੰਦੇ ਛੋਟੇ ਕੰਮਾਂ ਨੂੰ ਕਹਿੰਦੇ ਨੇ। ਉਹਦੀ ਜੋ ਉਹਦੀ ਕੋਈ ਮਿਲਦਾ ਨਹੀਂ ਹੁੰਦਾ, ਕੋਈ ਲਾਭ ਨਹੀਂ ਹੁੰਦਾ ਖਾਸ, ਨਾ ਵੀ ਕਰੇ ਤਾਂ ਵੀ ਸਰਦਾ, ਪਰ ਉਹ ਕਰ ਦਿੰਦਾ।
ਅੱਛਾ।
ਫਿਰ ਉਹ ਕਹਿੰਦੇ ਉਹਨੂੰ ਇਹ ਕਰਦੇ, ਉਹਨੂੰ ਕਹਿ ਦੋ ਕਰ ਦੂਗਾ ਉਹ, ਚੱਲ ਫਲਾਣਾ ਬੰਦਾ।
ਅੱਛਾ ਅੱਛਾ।
ਪਿੰਡਾਂ 'ਚ ਕੰਮ ਚੱਲਦਾ ਸੀ ਇਹ ਪਿੰਡਾਂ ਦੇ ਵਿੱਚ ਪਹਿਲਾਂ, ਹੁਣ ਤਾਂ ਖਤਮ ਹੋ ਗਿਆ ਸਾਰਾ ਕੁਛ ਇਹ ਪੁਰਾਣਾ ਸੱਭਿਆਚਾਰ ਚੋਂ। ਪਹਿਲਾਂ ਇਹ ਹੁੰਦਾ ਸੀਗਾ।
ਹੂੰ।
ਹੂੰ।
ਠੀਕ ਠੀਕ ਠੀਕ।
ਨਾਈ ਦਾ ਪੇਸ਼ਾ ਹੁੰਦਾ ਨਾ ਵੀਰ ਜੀ।
ਹਾਂਜੀ ਹਾਂਜੀ।
ਜਦੋਂ ਘਰਾਂ ਵਿੱਚ ਆ ਕੇ ਤੇ ਜਾਂ ਮਹਿਲਾਂ ਵਿੱਚ ਆ ਕੇ ਤੇ ਵਾਲ ਵਗੈਰਾ ਕੱਟਣੇ, ਤੇ ਫਿਰ ਨਾਲ ਉਹ ਫਿਰ ਮਾਲਿਸ਼ ਵੀ ਕਰਦੇ ਸੀਗੇ, ਸਿਰ ਦੇ ਵਾਲ ਕੱਟਣੇ, ਮਾਲਿਸ਼ਾਂ ਕਰਨੀਆਂ, ਮੁੱਠੀ ਚ।
ਨਹੁੰ ਕੱਟਣੇ, ਨਹੁੰ
ਹਾਂ, ਇੱਕ ਹੋਰ
ਨਾਈ
ਕੱਟਣੇ।
ਕੰਮ ਵੀ ਸੀ, ਇੱਕ ਹੋਰ ਕੰਮ ਸੀ, ਸਾਰੇ ਘਰ ਘਰ ਜਾਣ ਕਰਕੇ ਨਾ ਇਹ ਰਿਸ਼ਤੇ ਵੀ ਕਰਵਾਉਂਦੇ ਹੁੰਦੇ ਸੀ ਨਾਈ।
ਹੁੰਦਾ ਨਾ।
ਨਾਈ ਨੂੰ ਰਿਸ਼ਤਾ ਭੇਜ ਦਿੰਦੇ ਸੀ ਨਾ, ਉਹਨੂੰ ਘਰ ਘਰ ਦਾ ਪਤਾ ਹੁੰਦਾ ਸੀ ਕੌਣ ਕਿੱਥੇ ਹੈਗਾ।
ਹਾਂਜੀ ਹਾਂਜੀ ਬਿਲਕੁਲ। ਹਾਂ ਹਾਂ।
ਹਾਂ, ਰਿਸ਼ਤੇ ਵੀ ਕਰਾਉਂਦੇ ਸੀਗੇ।
ਕੀ ਹੈਗੇ ਨੇ। ਹਾਂਜੀ ਹਾਂਜੀ। ਅੱਛਾ, ਇਹਦਾ ਮਤਲਬ ਜਿਹੜਾ ਅਰਥ ਸੀ ਉਹ ਤੁਹਾਡੇ ਵੱਲ ਇਹ ਹੋ ਗਿਆ ਕਿ ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ। ਘਰ ਘਰ ਸੁਣਿਆ
ਹਾਂ
ਹੂੰ।
ਮਤਲਬ ਘਰ ਘਰ ਜਾਂਦਾ ਸੀ ਉੱਥੇ, ਘਰ ਘਰ
ਹਾਂ,
ਹਾਂ।
ਸੀ। ਅੱਛਾ। ਮੈਂ
ਮਤਲਬ ਪੇਸ਼ੇ ਦੇ ਤੌਰ ਤੇ ਜਾਂਦਾ ਸੀ, ਤੇ ਜਦੋਂ ਗੁਰਮਤਿ ਨਾਲ ਜੁੜ ਗਿਆ ਤਾਂ ਫਿਰ ਉਹਦੀ ਅਵਸਥਾ ਉੱਚੀ ਹੋ ਗਈ।
ਠੀਕ ਠੀਕ।
ਮਤਲਬ ਇਹ ਇੱਥੇ ਆ ਵੀ ਛੋਟੀਆਂ ਜਾਤਾਂ ਵਾਲੇ ਵੀ ਇਸ ਤਰ੍ਹਾਂ ਨਾਲ ਪ੍ਰਾਪਤ ਕਰ ਸਕਦੇ ਨੇ। ਇਹ ਤਾਂ ਇਹ ਕਹਿੰਦੀ ਨਾ ਵੀ ਬ੍ਰਾਹਮਣ ਤੋਂ ਬਿਨਾਂ ਹੋਰ ਕੋਈ ਪ੍ਰਾਪਤ ਨਹੀਂ ਕਰ ਸਕਦਾ ਗਿਆਨ।
ਹੂੰ ਹੂੰ। ਇਹ ਬੀਬੀ ਜੀ ਨੂੰ ਸਮਝ ਆ। ਬਿਲਕੁਲ ਬਿਲਕੁਲ, ਸਮਝ ਗਿਆ ਮੈਂ। ਸਾਰਾ ਇਸ਼ਾਰਾ ਉਧਰ ਹੀ ਹੈ, ਇਸ਼ਾਰਾ ਉਧਰ ਹੀ ਹੈ।
ਇਹ ਕਿਹਾ। ਹਾਂ, ਇਸ਼ਾਰਾ। ਹਾਂ ਜੀ।
ਹੂੰ ਹੂੰ। ਕਈ ਕਹਿੰਦੇ ਨਾ ਕਿ ਮ- ਸਿਰਫ ਬ੍ਰਾਹਮਣ ਹੀ, ਜਿਸ ਤਰ੍ਹਾਂ ਕਹਿੰਦੇ ਸੀ ਕਿ ਇਹੀ ਬ- ਮਤਲਬ ਬ੍ਰਹਮ ਨੂੰ ਪ੍ਰਾਪਤ ਕਰ ਸਕਦਾ ਹੈ, ਬ੍ਰਾਹਮਣ ਹੀ ਬ੍ਰਹਮ ਗਿਆਨੀ ਹੁੰਦਾ ਹੈ।
ਹਾਂ, ਬ- ਬ੍ਰਹਮ ਵਿਚਾਰ ਕਰ ਸਕਦਾ।
ਅਹ ਵੀਰ ਜੀ, ਅਹ ਵੀਰ ਜੀ, ਇੱਕ ਹੈਂਡ ਰੇਜ਼ ਹੋਇਆ, ਮਨਪ੍ਰੀਤ ਕੌਰ ਭੈਣ ਜੀ ਆਏ ਨੇ, ਅਹ ਉਹਨਾਂ ਨੇ ਹੈਂਡ ਰੇਜ਼ ਕੀਤਾ।
ਹਾਂ ਜੀ। ਅੱਛਾ, ਆਏ ਨੇ ਜੀ।
ਹਾਂਜੀ ਹਾਂਜੀ, ਉਹਨਾਂ ਦਾ ਵਿਊ ਲੈ ਲਈਏ ਪਲੀਜ਼।
ਜੀ, ਜ਼ਰੂਰ ਜ਼ਰੂਰ ਜ਼ਰੂਰ। ਆਓ ਭੈਣ ਜੀ, ਜੀ ਆਇਆਂ ਨੂੰ।
ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨਵਾਦ ਵੀਰ ਜੀ ਸਾਰਿਆਂ ਨੂੰ।
ਪਹਿਲੇ ਪਹਿਲੇ ਦੱਸੋ ਤੁਹਾਡੀ ਤੁਹਾਡੀ ਸਿਹਤ।
ਵਾਹਿ ਖਾਲਸਾ ਵਾਹਿ ਫਤਿਹ।
ਜੀ ਫਤਿਹ ਜੀ।
ਪਹਿਲੇ ਦੱਸੋ ਤੁਹਾਡੀ
ਕਾਈਂਡਲੀ
ਮੈਂ
ਸਿਹਤ।
ਕਾਈਂਡਲੀ ਧਿਆਨ ਰੱਖੋ ਜੀ, ਰਿਕਾਰਡਿੰਗ ਔਨ ਹੈਗੀ ਹੈ ਤੇ ਆਪਾਂ ਫਿਰ ਖੁੱਲੀਆਂ ਵਿਚਾਰਾਂ ਬਾਤ ਕਰਦੇ ਹਾਂ ਜੀ।
ਹਾਂਜੀ।
ਪਲੀਜ਼ ਆਪਣਾ ਸਵਾਲ
ਠੀਕ ਹੈ।
ਜੀ ਜੀ ਮੇਰਾ ਸਿਰਫ ਇੰਨਾ ਸਵਾਲ ਹੈ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ।
ਰੱਖ ਲਓ ਭੈਣ ਜੀ।
ਹੂੰ।
ਠੀਕ ਹੈ, ਇਹ ਤੇ ਉੱਤੇ ਵਾਲੇ ਨਾਲ ਕਨੈਕਟਡ ਹੈ। ਇਹਦੇ ਬਾਅਦ ਆ ਗਿਆ ਇਹ ਬਿਧ ਸੁਣ ਕੇ ਜਾਟਰੋ
ਹੂੰ।
ਉੱਠ ਭਗਤੀ ਲਾਗਾ।
ਹੂੰ।
ਮਤਲਬ ਇਹ ਵਿਧੀ ਸੁਣ ਕੇ ਜੱਟ ਭਗਤੀ ਨੂੰ ਲੱਗ ਗਿਆ ਜਾਂ ਆਪਣੇ ਕੰਮ ਨੂੰ ਲੱਗ ਗਿਆ, ਇੱਥੇ ਕਲੀਅਰ ਨਹੀਂ ਹੋ ਰਿਹਾ। ਦੂਜਾ, ਮਿਲੇ ਪਰਤੱਖ ਗੁਸਾਈਆਂ ਧੰਨਾ ਵਡਭਾਗਾ। ਹੁਣ ਇੱਥੇ ਉਹ ਕਿਸ ਭਗਤੀ ਨੂੰ ਲੱਗਾ ਕਿ ਉਹਨੂੰ ਪ੍ਰਤੱਖ ਗੁਸਾਈਆਂ ਲੱਗੇ ਮਿਲੇ ਤੇ ਉਹ ਵਡਭਾਗਾ ਹੋਇਆ?
ਜੀ ਜੀ।
ਹਾਂ, ਇਹ ਸ਼ਬਦ ਚ ਨਾ ਉਹਨਾਂ ਦੇ ਹਿੰਟ ਦਿੱਤੇ ਨੇ ਖਾਲੀ, ਜਿਸ ਤਰ੍ਹਾਂ ਨਾਮਦੇਵ ਜੀ ਦੇ ਸੁਣੇ ਗਏ, ਛੋਟੇ ਤੋਂ ਵੱਡੇ ਹੋ ਗਏ, ਜਿਹੜੀ ਵੀ ਵਿਧੀ ਅਪਣਾਈ, ਹਾਲੇ ਵਿਧੀ ਨਹੀਂ ਦੱਸੀ। ਇਸ ਸ਼ਬਦ ਦੇ ਵਿੱਚ ਸਿਰਫ ਇਹ ਦੱਸਿਆ ਗਿਆ ਕਿ ਸਾਰਿਆਂ ਨੇ ਸਾਰੇ ਜਿਹੜੇ ਨੇ, ਕਿਸੇ ਨੇ ਸਾਧ ਸੰਗ ਕੀਤਾ ਹੈ, ਇਹ ਦੱਸੀ ਵਿਧੀ, ਕਿਸੇ ਨੇ ਚਰਨਾਂ ਗੁਰੂ ਚਰਨਾਂ ਨਾਲ ਜੁੜਿਆ, ਮਤਲਬ ਗੁਰੂ ਦੇ ਸ਼ਬਦ ਨੂੰ ਜੁੜੇ, ਇਹ ਵਿਧੀ ਦੱਸੀ ਗਈ ਹੈ ਵਿੱਚ। ਉਹ ਵਿਧੀ ਖੋਲੀ ਨਹੀਂ। ਤੇ ਉਹਦੇ ਕਹਿੰਦੇ ਬਈ ਉਹਨੂੰ ਵੀ ਭਗਤ ਧੰਨ ਭਗਤ ਧੰਨ ਧੰਨਾ ਜੀ ਨੂੰ ਵੀ ਇਹ ਗੱਲ ਸਮਝ ਆ ਗਈ, ਉਹਨਾਂ ਨੇ ਵੀ ਉਹੀ ਵਿਧੀ ਅਪਣਾਈ, ਪਰ ਉਹਨਾਂ ਨੇ ਵੀ ਸਾਧ ਸੰਗ ਕੀਤਾ, ਉਹਨਾਂ ਨੇ ਵੀ ਸੱਚ ਦਾ ਗਿਆਨ ਲਿਆ, ਉਹਦੇ ਨਾਲ ਹੋਇਆ ਸੀ, ਉਹਨਾਂ ਨੂੰ ਪ੍ਰਾਪਤੀ ਹੋਈ ਕਈਆਂ ਦੀ।
ਫਿਰ ਜੀ ਵੀਰ ਜੀ, ਮੈਨੂੰ ਇਸ ਤਰ੍ਹਾਂ ਨਹੀਂ ਲੱਗ ਰਿਹਾ।
ਅੱਛਾ ਜੀ, ਦੱਸੋ।
ਮੈਨੂੰ ਮੈਨੂੰ ਲੱਗ ਰਿਹਾ ਹੈ ਕਿ ਹਰ ਕਿਸੇ ਨੇ ਆਪਣੇ ਕੰਮ ਨੂੰ ਕਰਨਾ ਭਗਤੀ ਸਮਝ ਲਿਆ। ਨਾਈ ਨੇ ਨਾਈ ਦਾ ਕੰਮ ਜਾਂ ਜੋ ਵੀ ਉੱਤੇ ਆ ਰਹੇ ਨੇ, ਉਹਨਾਂ ਸਭ ਨੇ ਆਪਣੇ ਕੰਮ ਨੂੰ ਭਗਤੀ ਜਾਣ ਲਿਆ ਤੇ ਫਿਰ ਪਰਬ੍ਰਹਮ ਨੂੰ ਪਾ ਲਿਆ।
ਹੂੰ ਹੂੰ
ਇਸੇ ਤਰ੍ਹਾਂ ਫਿਰ ਉਹ ਜਿਹੜਾ ਜੱਟ ਦਾ ਸੀਗਾ ਧੰਨਾ, ਉਹ ਜਿਹੜਾ ਪੱਥਰ ਪੂਜਣ ਲੱਗਾ ਹੋਇਆ ਸੀ, ਉਹਨੇ ਵੀ ਉਹਨੂੰ ਛੱਡ ਕੇ ਤੇ ਖੇਤੀ ਨੂੰ ਆਪਣੀ ਭਗਤੀ ਜਾਣਿਆ ਤੇ ਫੇਰ ਉਹ ਰੱਬ ਨੂੰ ਮਿਲਿਆ।
ਹੂੰ ਹੂੰ।
ਮੈਨੂੰ ਇੰਝ ਸਮਝ ਆ ਰਿਹਾ।
ਤੇ ਨਹੀਂ, ਕਰਮ ਤੇ ਉਹ ਤੇ ਹੈ ਹੀ ਹੈ, ਤੁਹਾਡੀ ਗੱਲ ਠੀਕ ਹੈ ਕਿ ਕਰਮ ਤੇ ਸਾਰਿਆਂ ਨੇ ਕਰਨੇ ਹੀ, ਉਹਦੇ ਛੱਡਣੇ ਨਹੀਂ, ਅਸੀਂ ਪਹਿਲੇ ਵੀ ਵਿਚਾਰ ਕਰ ਰਹੇ ਸੀ।
ਹਮ, ਤੇ ਫਿਰ ਭਗਤੀ ਕੋਈ ਦੂਜੀ ਨਹੀਂ ਕਹੀ ਗਈ ਨਾ ਇੱਥੇ।
ਨਹੀਂ, ਭਗਤੀ ਫਿਰ ਉਹ ਹੈਗੀ ਹੈ ਨਾ ਜਿਹੜੀ ਆਪਣੇ ਵਿਕਾਰਾਂ ਤੋਂ ਮੁਕਤੀ ਹੋਣੀ ਹੈ, ਆਸਾਂ ਮਨਸ਼ਾਵਾਂ ਤੋਂ ਮੁਕਤ ਹੋਣਾ ਹੈ, ਉਹ ਗਿਆਨ ਤੇ ਰਹਿ ਗਿਆ ਨਾ।
ਹਮ
ਜੇ ਮੰਨ ਲਓ ਖਾਲੀ ਖੇਤੀ ਕਰਦੇ ਰਹੇ, ਉਹ ਵਿਧੀ ਸਾਧ ਸੰਗ ਨਹੀਂ,
ਉਸ ਗਿਆਨ ਵੀਰ ਜੀ, ਪਰ ਉਸ ਗਿਆਨ ਬਾਰੇ ਇੱਥੇ ਕਿੱਥੇ ਲਿਖਿਆ ਹੈ? ਮੈਨੂੰ ਉਹ ਵੀ ਦੱਸੋ ਫਿਰ।
ਖੋਲਿਆ ਨਹੀਂ ਗਿਆ ਇਹਦੇ ਚੋਂ, ਖੋਲਿਆ ਨਹੀਂ ਗਿਆ, ਪਰ ਇਹ ਦੱਸਿਆ ਗਿਆ ਜਿਸ ਤਰੀਕੇ ਨਾਲ, ਜਿਸ ਤਰੀਕੇ ਨਾਲ।
ਪਰ ਇਹੀ ਤੇ ਜੀ, ਇਹੀ ਤੇ ਮੈਂ ਕਹਿ ਰਹੀ ਹਾਂ ਕਿ ਉਹ ਆਪਣੇ ਕਰਮ ਨੂੰ ਹੀ ਭਗਤੀ ਜਾਣੋ, ਕਰਮ ਹੀ ਭਗਤੀ ਹੈ, ਇਹ ਸਮਝਾਇਆ ਗਿਆ ਇਹਦੇ ਵਿੱਚ। ਤੁਸੀਂ ਬਸ ਸਿਰਫ ਅ, ਵਿਕਾਰ ਨਹੀਂ ਕਰਨੇ ਤੇ ਕਰਮ ਕਰਨੇ ਨੇ, ਉਹੀ ਭਗਤੀ ਹੈ, ਇਹ ਮੈਨੂੰ ਸਮਝ ਆ ਰਿਹਾ ਹੈ। ਬਾਕੀ ਦੱਸੋ ਕਿਵੇਂ ਉਸ ਤਰ੍ਹਾਂ ਆਉਂਦਾ, ਉਹ ਵੀ ਦੱਸ ਦਿਓ।
ਕਰਮ ਦੀ ਗੱਲ ਤੇ ਤੁਸੀਂ ਠੀਕ ਕਹਿ ਰਹੇ ਹੋ, ਕਰਮ ਤੋਂ ਅਸੀਂ ਪਹਿਲੇ ਵੀ ਡਿਸਕਸ ਕਰ ਰਹੇ ਸੀ ਕਿ ਕਰਮ ਤੇ ਕਿਸੇ ਨੇ ਛੱਡਿਆ ਨਹੀਂ, ਕਰਮ ਛੋਟਾ ਵੱਡਾ ਹੈ ਹੀ ਨਹੀਂ, ਕੰਮ ਕੰਮ ਹੈ, ਉਹ ਜੀਵਨ ਯਾਪਨ ਵਾਸਤੇ ਕਰਨਾ ਹੀ ਕਰਨਾ ਹੈ।
ਜੀ।
ਪਰ ਜਿਹੜੀ ਮਨ ਦੀ ਅਵਸਥਾਵਾਂ ਨੇ ਨਾ, ਟਿਕਦੀਆਂ ਨਹੀਂ, ਮਨ ਦੀ ਬੇਚੈਨੀਆਂ ਟਿਕਦੀਆਂ ਨਹੀਂ, ਮਨ ਦਾ ਮੰਨ ਲਓ ਖੇਤੀ ਵੀ ਕਰਦੇ ਸੀ, ਪਰ ਜੇ ਖੇਤੀ ਘਟ ਗਈ ਤੇ ਮਨ 'ਚ ਡਰ ਲਵੇ ਕਿ ਜੇ ਨਾ ਹੋਇਆ ਤੇ ਫਿਰ ਕੀ ਹੋਏਗਾ, ਚਿੰਤਾ 'ਚ ਗ੍ਰਸਤ ਹੋ ਜਾਣਾ।
ਹਮ ਹਮ
ਉਹ ਸਾਰਾ ਗਿਆਨ ਚਾਹੀਦਾ ਸੀ ਨਾ ਕਿ ਸੱਚ ਕੀ ਹੈ, ਹਕੀਕਤ ਕੀ ਹੈ। ਉਹ ਤੇ ਸਾਧ ਸੰਗ 'ਚ ਹੀ ਮਿਲਣਾ ਹੈ, ਸਤਿਗੁਰੂ ਦੀ ਸ਼ਰਨ 'ਚ ਹੀ ਮਿਲਣਾ ਹੈ, ਗੁਰੂ ਦਾ ਗਿਆਨ ਮਿਲਾ ਕੇ ਹੀ ਮਿਲੇਗਾ।
ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ, ਕਿਉਂਕਿ ਮੈਨੂੰ ਸਿਰਫ ਇੱਕ ਮੋਟੀ ਜਿਹੀ ਗੱਲ ਸਮਝ ਆਈ ਹੈ ਕਿ ਜਿਹੜੇ ਕਰਮ ਸਾਡੇ ਜ਼ਰੂਰੀ ਨੇ ਉਹ ਕਰਨੇ ਚਾਹੀਦੇ ਨੇ ਸਾਨੂੰ, ਇਹ ਕਹਿ ਰਹੇ ਨੇ, ਔਰ ਇਹਦੇ ਬਾਅਦ ਉਹੀ ਭਗਤੀ ਹੈ, ਉਹਨਾਂ ਨੂੰ ਕਰਦਿਆਂ ਹੀ ਸਾਨੂੰ ਰੱਬ ਪਾਰਬ੍ਰਹਮ ਦੀ ਪ੍ਰਾਪਤੀ ਹੋ ਜਾਣੀ ਹੈ।
ਅਹ
ਮੈਨੂੰ ਇੰਨਾ ਇਸ ਤਰ੍ਹਾਂ ਸਮਝ ਆ ਰਿਹਾ ਹੈ। ਹੋਰ ਕੋਈ ਤਰੀਕਾ ਹੈ ਤੇ ਸਮਝਾਓ ਮੈਨੂੰ।
ਮੰਨ ਲਓ ਵੀ ਜੀ ਮੈਂ ਭੈਣ ਜੀ ਦੁਕਾਨਦਾਰੀ ਕਰਦਾ, ਮੈਂ ਬੜੇ ਧਿਆਨ ਨਾਲ ਦੁਕਾਨਦਾਰੀ ਕਰਨਾ ਸਾਰਾ ਦਿਨ।
ਜੀ ਵੀਰ ਜੀ।
ਮੈਂ ਐਸੇ ਐਸੇ ਬੰਦੇ ਹੈਗੇ ਨੇ ਸਾਡੇ ਮੁਹੱਲੇ 'ਚ ਵੀ, ਸਾਨੂੰ ਦਿਖਦੇ ਹੀ ਨਹੀਂ।
ਹਮ
ਸੰਡੇ ਨੂੰ ਵੀ ਦੁਕਾਨ ਖੁੱਲਦੀ ਹੈ, ਸਵੇਰੇ ਛੇ ਵਜੇ ਚਲੇ ਜਾਂਦੇ ਨੇ, ਰਾਤ ਨੂੰ ਗਿਆਰਾਂ ਵਜੇ ਆਉਂਦੇ ਨੇ। ਉਹ ਤੇ ਬੜਾ ਕੰਮ ਬੜੀ ਤਵੱਜੋ ਨਾਲ ਕਰ ਰਹੇ ਨੇ, ਪਰ ਮਾਨਸਿਕ ਅਵਸਥਾ ਬੜੀ ਖਰਾਬ ਹੈ, ਘਰ ਦੀ ਅਵਸਥਾ ਬੜੀ ਖਰਾਬ ਹੈ।
ਹਮ ਹਮ
ਫਿਰ ਉਹ ਤਾਂ ਭਗਤੀ ਕਰ ਰਹੇ ਨੇ, ਫਿਰ ਇਸ ਹਿਸਾਬ ਨਾਲ ਕੰਮ ਦੀ ਵਰਸ਼ਿਪ ਤੇ ਕਰ ਹੀ ਰਹੇ ਨੇ।
ਹਮ
ਤੇ ਕਮੀ ਕੀ ਉਹਨਾਂ 'ਚ ਰਹਿ ਗਈ?
ਕਮੀ ਵਿਕਾਰਾਂ ਦੀ ਰਹਿ ਜਾਂਦੀ ਹੈ, ਜਿਹੜੇ ਵਿਕਾਰ ਅਸੀਂ ਦੂਰ ਨਹੀਂ ਕਰ ਸਕਦੇ।
ਜੀ ਭੈਣ ਜੀ।
ਜੇ ਅਸੀਂ ਲੋਭ ਵਸ ਕੰਮ ਕਰ ਰਹੇ ਹਾਂ ਜਾਂ ਮੋਹ ਵਸ ਛਲ ਰਹੇ ਹਾਂ ਕਿਸੇ ਨੂੰ ਕਿ ਮੇਰਾ ਬੱਚਾ ਹੈ ਤੇ ਇਹਨੂੰ ਠੀਕ ਮਿਲ ਜਾਏ, ਦੂਜੇ ਨੂੰ ਚਲ ਘੱਟ ਦੇ ਦਿਓ, ਉਹ ਚੀਜ਼ਾਂ ਦੀ ਕਮੀ ਰਹਿ ਜਾਂਦੀ ਹੈ।
ਹਾਂ, ਇਹਦਾ ਗਿ- ਹਾਂ, ਤੇ ਉਹਦਾ ਹੀ ਗਿਆਨ ਚਾਹੀਦਾ ਨਾ ਸਾਨੂੰ, ਗਿਆਨ ਚਾਹੀਦਾ ਨਾ ਵੀ ਕਿਉਂ ਲੋਭ ਕਰ ਰਹੇ ਨਾ। ਉਸੇ ਨੂੰ ਮਾਇਆ ਕਿਹਾ ਨਾ, ਕਿਉਂ ਲੋਭ ਕਰ ਰਹੇ ਆ, ਕਿਉਂ ਉਹਨਾਂ ਦਾ ਹੱਕ ਛੀਨ ਰਹੇ।
ਹਮ ਹਮ
ਫਿਰ ਉਹ ਤਾਂ ਗਿਆਨ ਚਾਹੀਦਾ ਨਾ ਸਤਿਗੁਰੂ ਤੋਂ। ਵਿਧੀ ਤਾਂ ਉਹ।
ਸਤਿਗੁਰੂ ਵੀਰ ਜੀ ਵੀਰ ਜੀ ਸਤਿਗੁਰੂ ਕਹਾਂਗੇ ਤੇ ਫੇਰ ਅਸੀਂ ਬਾਹਰ ਲੱਭਣ ਤੁਰ ਪਾਂਗੇ ਡੇਰਿਆਂ ਵੱਲ।
ਨਹੀਂ ਨਹੀਂ ਵੀ ਭੈਣ ਜੀ, ਸਾਨੂੰ ਤੇ ਇਹ ਪ੍ਰੋਬਲਮ ਨਹੀਂ ਹੈ ਨਾ। ਅਸੀਂ ਤਾਂ ਸਮਝ ਸਤਿਗੁਰੂ ਦਾ ਮਤਲਬ ਸੱਚ ਦਾ ਗਿਆਨ ਅਸੀਂ ਕਹਿ ਹੀ ਰਹੇ ਹਾਂ। ਸੋਰਸ ਸਤਿਗੁਰੂ ਕਹਿ ਲਓ, ਸੋਰਸ ਤੁਹਾਨੂੰ ਕੋਈ ਨਾ ਕੋਈ ਸੋਰਸ ਤਾਂ ਹੁੰਦੀ ਹੈ ਨਾ।
ਹਾਂਜੀ।
ਇਹ ਸਾਧ ਸੋਰਸ ਹੈ ਨਾ, ਅਸੀਂ ਜਿਹੜੀ ਜ਼ੂਮ ਮੀਟਿੰਗ ਕਰਦੇ ਹਾਂ, ਇਹ ਇੱਕ ਸੋਰਸ ਹੀ ਹੈ ਨਾ ਸਾਡੀ ਗਿਆਨ ਲੈਣ।
ਹਮ ਜੀ ਜੀ।
ਤੇ ਇਹਨੂੰ ਸਤਸੰਗ ਕਹਿ ਸਕਦੇ ਹਾਂ ਅਸੀਂ, ਬਿਲਕੁਲ ਕਹਿ ਸਕਦੇ ਹਾਂ, ਸਤਸੰਗ ਕਹਿ ਸਕਦੇ ਜੀ।
ਹਾਂਜੀ, ਬਿਲਕੁਲ ਕਹਿ ਸਕਦੇ ਹਾਂ। ਜੀ।
ਇੱਥੇ ਸਤਿਗੁਰ ਦਾ ਗਿਆਨ ਮਿਲ ਰਿਹਾ ਵੀ ਕਹਿ ਸਕਦੇ ਹਾਂ ਅਸੀਂ
ਹਾਂਜੀ।
ਨਾ। ਤੇ ਇੱਥੇ ਸੰਗਤ ਕਰਕੇ ਉਹਨਾਂ ਨੇ ਵੀ ਸੰਗਤ ਕੀਤੀ ਹੋਣੀ ਕਿਸੇ ਨਾ ਕਿਸੇ ਦੀ, ਜਿੱਥੋਂ ਗਿਆਨ ਲਿਆ।
ਠੀਕ ਹੈ। ਜੀ ਜੀ ਜੀ। ਮਤਲਬ ਸੰਗਤ ਜ਼ਰੂਰੀ ਹੈ, ਔਰ ਉਹ ਵੀ ਸਹੀ ਜਗ੍ਹਾ ਦੀ, ਸਹੀ ਬੰਦੇ ਸੰਗਤ ਜਿਹੜੀ ਹੋਵੇ, ਹਨਾ।
ਹਾਂਜੀ, ਇਹ ਸਹੀ, ਹਾਂ, ਸੰਗਤ ਵੀ ਸਹੀ ਹੋਵੇ।
ਹਾਂ, ਉਹ ਵੀ ਚੁਣਨੀ ਪਏਗੀ ਵੀ ਸਹੀ ਕਿਹੜੀ ਹੈ।
ਜੀ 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 ਜੀ।
ਠੀਕ ਹੈ, ਧੰਨਵਾਦ ਵੀਰ ਜੀ।
ਕਿਉਂਕਿ ਸਾਰਾ ਕੁਛ ਇਹ ਸਮਝ ਲਓ ਇੱਕ ਤਰੀਕੇ ਦੇ ਉਸ ਗੱਲ ਦੇ ਨੂੰ ਕਲੈਰੀਫਿਕੇਸ਼ਨ ਹੈ, ਜਿਹੜੇ ਕਰਮ ਕਾਂਡਾਂ ਦੇ ਦੁਆਰਾ ਰੱਬ ਨੂੰ ਖੁਸ਼ ਕਰਕੇ, ਪੂਜਾ ਕਰਕੇ, ਅਰਚਨਾ ਕਰਕੇ, ਚਿਲੀਏ ਕਰਕੇ ਪ੍ਰਾਪਤ ਕਰਨਾ ਚਾਹੁੰਦੇ ਨੇ। ਉਹ ਜਿੰਨੇ ਵੀ ਕਰਮ ਕਾਂਡ ਕੀਤੇ ਜਾਂਦੇ ਨੇ, ਜਿਹਨੂੰ ਕਹਿੰਦੇ ਨਾ ਕਰਮੀ ਸਹਿਜ ਨਾ ਉਪਜੈ, ਬਿਨ ਸਹਿਜੇ ਸਹਿਸਾ ਨਾ ਜਾਏ। ਤੇ ਗੁਰੂ ਸਾਹਿਬ ਕਹਿੰਦੇ ਕਰਮ ਕਾਂਡ ਕਰਨ ਨਾਲ ਤੇ ਕੁਝ ਨਹੀਂ ਹੋਣਾ, ਕਰਨਾ ਕੀ ਹੈ, ਸੱਚ ਦਾ ਗਿਆਨ ਲੈ। ਹ- ਸੱਚ ਦਾ ਗਿਆਨ ਮਤਲਬ ਜੋ ਹਕੀਕਤ ਹੈ, ਜੋ ਰਿਐਲਿਟੀ ਹੈ। ਜਿਸ ਤਰ੍ਹਾਂ ਜੋ ਉਪਜਿਓ ਸੋ ਬਿਨਸ ਹੈ, ਇਹ ਰਿਐਲਿਟੀ ਹੈ। ਜਿਹੜੀ ਚੀਜ਼ ਬਣੀ ਉਹਨੇ ਖਤਮ ਹੋਣਾ, ਇਹ ਰਿਐਲਿਟੀ ਹੈ, ਇਹ ਸੱਚ ਹੈ। ਇੱਕ ਜੰਮਿਆ ਨੇ ਉਹਨੇ ਮਰਨਾ ਹੈ, ਸੱਚ ਹੈ। ਤੇ ਗੁਰੂ ਸਾਹਿਬ ਕਹਿੰਦੇ ਬਸ ਤੂੰ ਇਹ ਸੱਚ ਨੂੰ ਸਮਝ ਲੈ, ਜਿਸ ਦਿਨ ਸਮਝ ਜਾਏਗਾ ਤੇ ਮੌਤ ਦਾ ਭੈ ਖਤਮ ਹੋ ਜਾਏਗਾ।
ਜੀ ਵੀਰ ਜੀ। ਜੀ ਵੀਰ ਜੀ, ਫਿਰ ਥੋੜਾ ਜਿਹਾ ਆਪਾਂ ਸ਼ਬਦ ਤੋਂ ਬਾਹਰ ਹੋ ਜਾਂਗੇ, ਮਾਫੀ ਚਾਹਨਾ ਮੈਂ ਵਿੱਚ ਰੋਕਿਆ ਕਿਉਂਕਿ ਮੈਂ ਰਿਕਾਰਡਿੰਗ ਦਾ ਧਿਆਨ ਕਰ ਰਿਹਾ ਸੀਗਾ।
ਠੀਕ, ਕੋਈ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ, thank you ਵੀਰ ਜੀ। ਤੇ ਜਿਹੜੀ ਭੈਣ ਜੀ ਨੇ ਗੱਲ ਕੀਤੀ ਨਾ, ਉਹਦੇ ਵਿੱਚ ਇਹ ਦੇਖੋ ਪੰਕਤੀਆਂ ਦੇ ਵਿੱਚ ਵੀ ਸਪੈਸੀਫਾਈ ਹੋ ਰਿਹਾ, ਗੈ ਗੁਨੀਏ ਗਹੀਰਾ, ਇੱਥੇ ਵੀ ਕਲੀਅਰ ਹੋ ਗਿਆ।
ਹੂੰ ਹੂੰ
ਪਹਿਲੇ ਕੁਝ ਹੋਰ ਸੀ, ਅਵਸਥਾ ਚੇਂਜ ਹੋ ਗਈ, ਠੀਕ ਹੈ।
ਹੂੰ
ਤੇ ਹਰ ਦਰਸ਼ਨ ਪਾਇਆ, ਇੱਥੇ ਵੀ ਕਲੀਅਰ ਹੋ ਗਈ। ਤੇ ਫਿਰ ਅੱਗੇ ਪਾਰ ਬ੍ਰਹਮ ਭਗਤਾ ਮਨ ਗੰਨਿਆ ਮਹਿ ਗੰਨਿਆ, ਸੋ ਸਾਰੀਆਂ ਚੀਜ਼ਾਂ ਉਹਦੇ ਵਿੱਚ ਵੀ ਕਲੀਅਰ ਹੋ ਗਈਆਂ।
ਹੂੰ ਨਹੀਂ,
ਭੈਣ ਜੀ ਦਾ ਕੁਐਸਚਨ ਸਹੀ ਸੀਗਾ, ਅੱਛਾ ਸੀ ਔਰ ਵਧੀਆ ਐਕਸਪਲੇਨੇਸ਼ਨ ਹੋ ਗਈ।
ਹੂੰ, ਠੀਕ। ਹੂੰ ਹੂੰ
ਤੇ ਜੇ ਹੋਰ ਕਿਸੇ ਦਾ ਕੋਈ ਕੁਐਸਚਨ ਨਹੀਂ ਹੈ ਤੇ ਆਪਾਂ ਰਿਕਾਰਡਿੰਗ ਸਟਾਪ ਕਰ ਲਈਏ। ਆਤਮ ਜੀ, ਪਲੀਜ਼ ਕਲੋਜ਼ ਕਰ ਦਿਓ।
ਅਹ ਸਾਰੇ ਅਹ ਸ਼ਬਦ ਦੇ ਵਿਚਾਰ ਹੁਣ ਕਿਸੇ ਦੇ ਹੈ ਨਹੀਂ, ਸੋ ਹੁਣ ਰਿਕਾਰਡਿੰਗ ਅਸੀਂ ਆਫ ਕਰਦੇ ਹਾਂ। ਇਹਦੇ ਬਾਅਦ ਖੁੱਲੀ ਵਿਚਾਰ ਆਪਸ ਚ ਕਰ ਸਕਦੇ ਹਾਂ ਤੇ ਰਿਕਾਰਡਿੰਗ ਤੋਂ ਬਾਅਦ, ਰਿਕਾਰਡਿੰਗ ਬੰਦ ਹੋਣ ਤੋਂ ਬਾਅਦ ਆਪਾਂ ਖੁੱਲੀ ਵਿਚਾਰ ਕਰਾਂਗੇ ਸਾਰੇ ਜੀ।
ਠੀਕ ਹੈ ਵੀਰ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਫਤਿਹ।